ਸੰਗਤ ਜੀ ਦਰਸ਼ਨ ਕਰੋ ਅਲੌਕਿਕ ਜੋਤ ਗੁਰਦੁਆਰਾ ਸ਼ਹੀਦ ਸਾਹਿਬ ਅੰਮ੍ਰਿਤਸਰ ਜੋਤ ਦਾ ਘੋ ਲਗਾਉਣ ਨਾਲ ਤੁਹਾਡਾ ਵੱਡੇ ਤੋਂ ਵੱਡਾ ਦੁੱਖ ਵੀ ਦੂਰ ਹੋ ਜਾਂਦਾ ਕਿਉਂਕਿ ਜੋਤ ਦੇ ਘੋ ਜ ਬਹੁਤ ਸ਼ਕਤੀ ਹੈ ਜੜੀ ਜਗ੍ਹਾ ਤੇ ਦਰਦ ਹੋ ਰਹੀ ਹੈ ਤੁਸੀਂ ਉੱਥੇ ਲਗਾਓ ਤੇ ਤੁਹਾਡੇ ਕਸ਼ਟ ਕਦੋਂ ਦੂਰ ਹੋਏ ਨੇ ਪਤਾ ਵੀ ਨਹੀਂ ਲੱਗਣਾ ਇਹ ਕੋਈ ਗੱਲਾਂ ਨਹੀਂ ਹੈ ਇਹ ਪ੍ਰਤੱਖ ਮਹਾਰਾਜ ਦੀ ਢੀ ਕਰਪਾ ਕੀ ਸੰਗਤ ਦੇ ਵਿੱਚੋਂ ਮੈਂ ਖੋਦੀ ਦੇਖਿਆ ਇੱਕ ਮਾਦਾਈ ਦੇ ਗੋਡਿਆਂ 'ਚ ਬੜੀ ਦਿੱਕਤ ਸੀ ਡਾਕਟਰਾਂ ਨੇ ਆਪਰੇਸ਼ਨ ਸਰਜਰੀ ਦਾ ਵੀ ਕਹਿਤਾ ਸੀ ਪਰ ਮਾਤਾ ਜੀ ਨੇ ਕਿਹਾ ਕਿ ਮੈਨੂੰ ਬਾਬਾ ਜੀ ਤੇ ਬਹੁਤ ਭਰੋਸਾ ਠੀਕ ਹੈ ਡਾਕਟਰ ਇਲਾਜ ਵੀ ਠੀਕ ਹੈ ਪਰ ਉਹਨਾਂ ਦਾ ਨਿਤਨੇਮ ਸੀ ਕਿ ਉਹ 시ਦਾ ਸਾਹਿਬ ਤੋਂ ਕਿਉਂ ਦੋ ਵਕਤ ਦਾ ਲਗਾਣਾ ਹੀ ਲਗਾਣਾ ਤੇ ਐਸੀ ਕਿਰਪਾ ਵਰਤੀ ਹੈ ਅੱਜ ਉਹਨਾਂ ਮਾਤਾ ਜੀ ਨੂੰ 10-15 ਸਾਲ ਹੋ ਚੁੱਕੇ ਹੈ ਮਹਾਰਾਜ ਦੀ ਕਿਰਪਾ ਨਾਲ ਚੱਲੀ ਫਿਰਦੇ ਆ ਤੇ ਬਾਬਾ ਜੀ ਦੇ ਦਰਬਾਰ ਚ ਆਉਂਦੇ ਸੋ ਬਾਬਾ ਦੀਪ ਸਿੰਘ ਜੀ ਤੇ ਵਿਸ਼ਵਾਸ ਜਿਹੜੇ ਕਰਦੇ ਆ ਉਹਨਾਂ ਨੂੰ ਇੱਥੇ ਕੋਈ ਦੁੱਖ ਨਹੀਂ ਹਰਾ ਸਕਦੇ ਕੋਈ ਰੋਗ ਨਹੀਂ ਹਰਾ ਸਕਦੇ ਬਿਮਾਰੀਆਂ ਤਾਂ ਉਹਨਾਂ ਦੇ ਲਾਗੇ ਛਾਗੇ ਵੀ ਨਹੀਂ ਆਉਂਦੀਆਂ ਜਿਨ੍ਹਾਂ ਤੇ ਹੱਥ ਬਾਬਾ ਦੀਪ ਸਿੰਘ ਦਾ ਹੁੰਦਾ ਹੈ ਬਾਬਾ ਦੀਪ ਸਿੰਘ ਦਾ ਦਰਬਾਰ ਸਭ ਤੋਂ ਵੱਡਾ ਡਾਕਟਰ ਖਾਨਾ ਤੁਹਾਡੇ ਲਈ ਹਰ ਬਿਮਾਰੀ ਵਿੱਚ ਠੀਕ ਹੁੰਦੇ ਦੇਖੀਏ ਇਸ ਦਰਬਾਰ ਤੋਂ ਕਿਉਂਕਿ ਬਾਬਾ ਹੀ ਤੁਹਾਡੇ ਦੁੱਖ ਆਪ ਦੂਰ ਕਰਨ ਆਉਂਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਿਰਪਾ ਕਰੋ